ਮਿੱਠਾ ਬੋਲ ਪਿੰਡੇ ਜੈਸਾ, ਸਵਾਦ ਨੀ ਚਰਿੰਡੇ ਜੈਸਾ, ਸਟੇਸ਼ਨ ਬਠਿੰਡੇ ਜੈਸਾ, ਮਿਲਦਾ ਖਲੋਣਾ ਨਹੀਂ। ਕਿਲਾ ਨੀ ਚਤੌੜ ਜੈਸਾ, ਕੌਲ ਨੀ ਭਤੌੜ ਜੈਸਾ, ਡਾਕੂ ਜਿਉਣੇ ਮੋੜ ਜੈਸਾ, ਕਿਸੇ ਦੇਸ਼ ਖੋਣਾ ਨਹੀਂ। ਸੂਰਮਾ ਨੀ ਸ਼ੇਰ ਜੈਸਾ, ਭੰਡਾਰੀ ਨੀ ਕਬੀਰ ਜੈਸਾ, ਬਾਬੇ ਬਿਧੀ ਚੰਦ ਦਲੇਰ ਜੈਸਾ, ਦਲੇਰ ਪੈਦਾ ਹੋਣਾ ਨਹੀਂ।
ਆਓ ਸਰਬੱਤ ਸੰਗਤ ਇੱਕੇ ਵਾਰ ਕਹਿਣ ਤੇ ਗੁਰੂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕਵੀਸ਼ਰੀ ਦਰਬਾਰ ਨੂੰ ਸਮਰਪਿਤ ਹੈ ਔਰ ਬਹੁਤ ਵਿਦਵਾਨ ਜਾਣ ਇੱਥੇ ਪਹੁੰਚੇ ਹਨ। ਮੈਂ ਸਾਰਿਆਂ ਦਾ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਆਓ ਸਾਧ ਸੰਗਤ, ਸਮਾਂ ਬੜਾ ਸੀਮਿਤ ਹੁੰਦਾ ਹੈ, ਕੰਪੀਟੀਸ਼ਨ ਹੀ ਹੁੰਦੇ ਆ, ਇੱਥੇ ਜ਼ਿਆਦਾ ਕੋਈ ਖੁੱਲ੍ਹ ਕੇ ਨਹੀਂ ਕਿਹਾ ਜਾ ਸਕਦਾ, ਕੇਵਲ ਤੇ ਕੇਵਲ ਕਵਿਤਾ ਹੀ ਆਪਾਂ ਕਹਿਣੀ ਹੈ। ਮੇਰੀ ਕਵਿਤਾ ਦਾ ਮਜ਼ਮੂਨ ਹੈ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੂੰ। ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਦਿੱਲੀ ਸੱਦਿਆ, ਮਹਾਰਾਜ ਕੈਦ ਵਿੱਚ ਸਨ ਔਰ Bhai Mati Das Ji ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਦਾ ਸੀਤ ਪ੍ਰਸ਼ਾਦ ਉਹਨਾਂ ਨੇ ਛਕਿਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ, ਮਹਾਰਾਜ ਜੇ ਮੇਰੇ ਤੇ ਕਿਰਪਾ ਕਰੋ, ਜੇ ਮੈਨੂੰ ਹੁਕਮ ਕਰੋ, ਮੈਂ ਦੋ ਤਖਤੇ ਨੇ ਦਿੱਲੀ ਤੇ ਲਾਹੌਰ, ਇਹਨਾਂ ਨੂੰ ਮੂਧੇ ਕਰ ਸਕਦਾ। ਕਿਵੇਂ? ਉਹ ਜੋਸ਼ ਵਿੱਚ ਆ ਕੇ ਮਹਾਰਾਜ ਦਾ ਸੀਤ ਪ੍ਰਸ਼ਾਦ ਛਕ ਕੇ ਵਜਦ ਵਿੱਚ ਆਇਆ। ਜੋ ਕੁਝ ਉਹਨੇ ਆਖਿਆ ਉਸ ਵੇਲੇ ਦਾ ਵੇਰਵਾ ਮੇਰੇ ਸਾਥੀ ਛੰਦਾਬੰਦੀ ਵਿੱਚ ਹੇ ਐਉਂ ਕਹਿ ਰਹੇ।
ਕਾਗ ਕਪੂਰ ਨਾ ਚੱਖਦੇ, ਹੰਸ ਨਾ ਨੱਡੀਆਂ ਖਾਣ, ਬਾਜ ਨਾ ਚੀਣਾ ਚੁਗਣਗੇ, ਨਿਕਲ ਜਾਣ ਚਾਹੇ ਪ੍ਰਾਣ।
ਖਾਧਾ ਸੀਤ ਪ੍ਰਸ਼ਾਦ ਮਤੀ ਦਾਸ ਨੇ ਤੇ ਜੋਸ਼ ਵਿੱਚ ਆ ਕੇ ਬੋਲਿਆ, ਕਰਾਮਾਤ ਮੈਂ ਵਿਖਾਵਾਂ ਸੱਚੇ ਪਾਤਸ਼ਾਹ, ਉਹ ਦਿਲਾਂ ਵਾਲਾ ਭੇਤ ਖੋਲਿਆ।
ਓ ਰਾਜੇ ਰਾਣਿਆਂ ਨੂੰ ਕਰ ਦਿਆਂ ਮੈਂ ਖਾਕ ਸ਼ਾਹ ਤੇ ਛੱਡ ਹੰਗਤਾਂ ਦੀ ਖੋਰ ਨੂੰ, ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ ਦੋਵਾਂ ਦਿੱਲੀ ਤੇ ਲਾਹੌਰ ਨੂੰ।
ਸੀਤ ਪ੍ਰਸ਼ਾਦ ਮਤੀ ਦਾਸ ਨੇ ਉਹ ਜੋਸ਼ ਵਿੱਚ ਆ ਕੇ ਬੋਲਿਆ, ਕਰਾਮਾਤ ਮੈਂ ਵਿਖਾਵਾਂ ਸੱਚੇ ਪਾਤਸ਼ਾਹ, ਉਹ ਦਿਲਾਂ ਵਾਲਾ ਭੇਤ ਖੋਲਿਆ।
ਓ ਰਾਜੇ ਰਾਣਿਆਂ ਨੂੰ ਕਰ ਦਿਆਂ ਮੈਂ ਖਾਕ ਸ਼ਾਹ ਤੇ ਛੱਡ ਹੰਗਤਾਂ ਦੀ ਖੋਰ ਨੂੰ, ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ ਦੋਵਾਂ ਦਿੱਲੀ ਤੇ ਲਾਹੌਰ ਨੂੰ।
ਜਿਹੜੇ ਹਾਕਮਾਂ ਨੇ ਅੱਜ ਜਰਵਾਣੇ, ਉਹ ਅੱਲਾ ਦਾ ਕਾਨੂੰਨ ਭੰਨਦੇ, ਗਲ ਝੂਠੇ ਪਾ ਕੇ ਤਸਬੀਹ ਮਲਾਣੇ, ਉਹ ਸੱਚਿਆਂ ਨੂੰ ਹੈਨ ਡੰਨਦੇ।
ਓ ਇੱਕ ਧਾਥੋਂ ਦਾ ਰਖਾਵਾਂ ਸੱਚੇ ਪਾਤਸ਼ਾਹ ਮੈਂ, ਕੱਢ ਕੇ ਦਿਲਾਂ ਚੋਂ ਔਰ ਨੂੰ ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ, ਦੋਵਾਂ ਦਿੱਲੀ ਤੇ ਲਾਹੌਰ ਨੂੰ।
ਉਹ ਜਿੱਥੇ ਸੱਚਿਆਂ ਦੀ ਕੋਈ ਨਹੀਂ ਗੱਲ ਸੁਣਦਾ, ਜਿੱਥੇ ਸੱਚਿਆਂ ਦੀ ਕੋਈ ਨਹੀਂ ਗੱਲ ਸੁਣਦਾ, ਉਹ ਜਾਬਰ ਉਹਨਾਂ ਜਾਬਰ ਟਲੇ। ਯਾਰ ਮਾੜਿਆਂ ਦਾ ਹਾਕਮ ਨਹੀਂ ਹੁੰਦਾ, ਉਹ ਦੱਸੋ ਕਿਵੇਂ ਸਬਰ ਟਲੇ।
ਓ ਇੱਕ ਫੁਰ ਚ ਗਰਾਵਾਂ ਸੱਚੇ ਪਾਤਸ਼ਾਹ ਮੈਂ, ਕੱਢ ਜਿਉ ਤਾਰੀ ਜ਼ੋਰ ਨੂੰ ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ, ਦੋਵਾਂ ਦਿੱਲੀ ਤੇ ਲਾਹੌਰ ਨੂੰ।
ਉਹ ਗੱਲ ਕਰਦੇ ਸ਼ਰਾ ਦੇ ਜਾਣੂ, ਉਹ ਦਿਨੇ ਰਾਤ ਝੂਠ ਬੋਲਦੇ। ਰੱਬ ਉਹਨਾਂ ਦੇ ਹੋਵੇਗਾ ਕਿਵੇਂ ਰਾਜੀ, ਉਹ ਜਾਣ ਕੇ ਜੋ ਘੱਟ ਤੋਲਦੇ।
ਓ ਰੁੱਸੇ ਰੱਬ ਨੂੰ ਮਨਾਵਾਂ ਸੱਚੇ ਪਾਤਸ਼ਾਹ ਮੈਂ, ਦੇਵਾਂ ਮੈਂ ਬਦਲ ਤੋਰ ਨੂੰ ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ, ਦੋਵਾਂ ਦਿੱਲੀ ਤੇ ਲਾਹੌਰ ਨੂੰ।
ਓ ਅੱਲਾ ਵਾਹਿਗੁਰੂ ਹਰੀ ਦਾ ਨਾਮ ਰਾਮਿਆ, ਅੱਲਾ ਵਾਹਿਗੁਰੂ ਹਰੀ ਦਾ ਨਾਮ ਰਾਮਿਆ, ਉਹ ਭਰਮਾਂ ਨੇ ਮਾਰੀ ਦੁਨੀਆ। ਕੋਈ ਆਖਦਾ ਗੋਬਿੰਦ ਕੋਈ ਛਾਵਿਆ, ਉਹ ਕਮਰੀ ਨਕਾਰੀ ਦੁਨੀਆ।
ਉਹ ਪਰ ਤੁਹਾਨੂੰ ਜਿਵੇਂ ਭਾਵਾਂ ਸੱਚੇ ਪਾਤਸ਼ਾਹ ਮੈਂ, ਭਾਉਂਦਾ ਜੈਸੇ ਫੁੱਲ ਪੌਰ ਨੂੰ ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ, ਦੋਵਾਂ ਦਿੱਲੀ ਤੇ ਲਾਹੌਰ ਨੂੰ।
ਉਹ ਦਿੱਲੀ ਬੰਦਿਆਂ ਨੂੰ ਖਾਣੀ ਕੰਮ ਦਿਲੀ ਐ, ਦਿੱਲੀ ਬੰਦਿਆਂ ਨੂੰ ਖਾਣੀ ਕੰਮ ਦਿਲੀ ਆ, ਉਹ ਰੱਬੀ ਅਵਤਾਰ ਸੱਦ ਲਿਆ। ਸਾਰੀ ਸ਼ਕਤੀ ਜਿਨ੍ਹਾਂ ਤੋਂ ਸਾਨੂੰ ਮਿਲੀ ਆ, ਉਹ ਰੱਬ ਦਾ ਉਹ ਯਾਰ ਸੱਦ ਲਿਆ।
ਉਹ ਸਾਰੇ ਬਦਲੇ ਚਕਾਵਾਂ ਸੱਚੇ ਪਾਤਸ਼ਾਹ ਮੈਂ, ਕੱਟਾਂ ਜਾਬਰਾਂ ਦੀ ਬੋਰ ਨੂੰ ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ, ਦੋਵਾਂ ਦਿੱਲੀ ਤੇ ਲਾਹੌਰ ਨੂੰ।
ਉਹ ਵੈਰੀ ਭੁੱਲ ਰਹੇ ਨੇ ਰਾਮ ਤੇ ਰਸੂਲ ਨੂੰ, ਉਹ ਤੰਗ ਕਰਦੇ ਲਕਾਈ ਨੂੰ, ਭੰਗ ਕਰਦੇ ਖੁਦਾ ਦੇ ਰੂਲ ਨੂੰ, ਉਹ ਲੁੱਟ ਦੇ ਖੁਦਾ ਦੀ ਜਾਈ ਨੂੰ।
ਉਹ ਮਜ਼ਾ ਪਰਾਂ ਚ ਚਕਾਵਾਂ ਸੱਚੇ ਪਾਤਸ਼ਾਹ ਮੈਂ, ਮੀਤੇ ਗਾਮੇ ਨਾਲੇ ਗੌਰ ਨੂੰ ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ, ਦੋਵਾਂ ਦਿੱਲੀ ਤੇ ਲਾਹੌਰ ਨੂੰ।
ਉਹ ਗੱਲ ਤੁਹਾਡੀ ਸਾਰੀ ਮੇਰਾ ਐਵੇਂ ਪਾਦਿਆ, ਗੱਲ ਤੁਹਾਡੀ ਸਾਰੀ ਮੇਰਾ ਐਵੇਂ ਪਾਦਿਆ, ਉਹ ਕੰਮ ਤੁਹਾਡਾ ਤੁਸਾਂ ਕਰਨਾ। ਪੰਜਾਂ ਗੁਰੂਆਂ ਦੇ ਚੇਲਿਆਂ ਦਾ ਰਾਜਿਆ, ਓਏ ਅਸਾਂ ਤਾਂ ਬਿਆਨ ਕਰਨਾ।
ਓ ਜੋਗੀ ਵਾਂਗ ਗੁਣ ਗਾਵਾਂ ਸੱਚੇ ਪਾਤਸ਼ਾਹ ਮੈਂ, ਭੰਨਾ ਝੂਠ ਦੇ ਬਲੌਰ ਨੂੰ ਪੁੱਠੇ ਕਰਕੇ ਵਿਖਾਵਾਂ ਸੱਚੇ ਪਾਤਸ਼ਾਹ ਮੈਂ, ਦੋਵਾਂ ਦਿੱਲੀ ਤੇ ਲਾਹੌਰ ਨੂੰ।
ਇੰਨੀਆਂ ਬੇਨਤੀਆਂ ਨਾਲ ਆਪ ਜੀ ਪਾਸੋਂ ਖਿਮਾ ਦਾ ਜਾਚਕਾਂ, ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ।